ਕਿਸਾਨ ਆਗੂਆਂ ਨੇ ਤਲਵੀਰ ਸਿੰਘ ਗਿੱਲ ਨੂੰ ਘੇਰਿਆ ਤੇ ਉਹਨਾਂ ਤੋਂ ਸਵਾਲ ਪੁੱਛੇ ਕਿ ਸਾਨੂੰ ਜਿਹੜਾ ਸ਼ੰਭੂ ਜਾਂ ਖਨੌਰੀ ਬਾਰਡਰ ਤੋਂ ਚੱਕਿਆ ਗਿਆ ਉਹ ਕਿਸ ਦੀ ਮਰਜ਼ੀ ਨਾਲ ਚੱਕਿਆ ਗਿਆ ਤੁਹਾਨੂੰ ਪਤਾ ਸੀ ਸਾਡੀ ਜਿਹੜੀ ਸਰਕਾਰ ਹੈ ਪੰਜਾਬ ਸਰਕਾਰ ਉਸ ਨੂੰ ਪਤਾ ਸੀ ਅਤੇ ਕੇਂਦਰ ਨਾਲ ਮਿਲ ਕੇ ਤੁਸੀਂ ਸਾਡਾ ਜਿਹੜਾ ਧਰਨਾ ਚੱਕਿਆ ਅਸੀਂ ਕਿਸਾਨ ਆ ਅਸੀਂ ਕੋਈ ਹੱਤਵਾਦੀ ਨਹੀਂ ਸੀ ਜਿਨ੍ਹਾਂ ਨੂੰ ਤੁਸੀਂ ਪੰਜਾਬ ਸਰਕਾਰ ਨੇ ਜਾਂ ਭਗਵੰਤ ਮਾਨ ਨੇ ਉਹਨਾਂ ਦੀ ਮਰਜ਼ੀ ਨਾਲ ਚਕਾਇਆ ਤੇ ਜਿਹੜਾ ਕੋਆਪਰੇਟਿਵ ਘਰਾਣੇ ਨੇ ਉਹਨਾਂ ਦੇ ਹੱਕ ਦੇ ਵਿੱਚ ਤੁਸੀਂ ਖੜੇ ਅਤੇ ਹੁਣ ਜਿਹੜੀਆਂ ਸਾਡੀਆਂ ਟਰਾਲੀਆਂ ਨੇ ਉਹ ਹਜੇ ਤੱਕ ਸਾਨੂੰ ਨਹੀਂ ਮਿਲੀਆਂ ਜਿਹੜਾ ਸਾਡਾ ਸਮਾਨ ਚੋਰੀ ਹੋਇਆ ਸੀ ਉਹ ਸਾਨੂੰ ਨਹੀਂ ਮਿਲਿਆ ਅਤੇ ਅਸੀਂ ਕਿਸ ਕੋਲ ਜਾਈਏ ਤੇ ਅਸੀਂ ਤੁਹਾਨੂੰ ਘੇਰਨਾ ਹੀ ਘੇਰਨਾ ਹੈ ਕਿਉਂਕਿ ਤੁਹਾਨੂੰ ਹੁਣ ਮਜੀਠੇ ਹਲਕੇ ਦਾ ਇੰਚਾਰਜ ਲਗਾਇਆ ਹੈ ਸਾਡੀਆਂ ਜਿਹੜੀਆਂ ਟਰਾਲੀਆਂ ਨੇ ਜਾਂ ਸਾਡਾ ਜਿਹੜਾ ਚੋਰੀ ਹੋਇਆ ਸਮਾਨ ਹੈ ਉਹ ਕਿਸ ਪੱਲੇ ਪਾਉਂਗੇ ਕਿਸ ਖਾਤੇ ਵਿੱਚ ਉਹ ਸਮਾਨ ਪਵੇਗਾ ਸਾਨੂੰ ਵਾਪਸ ਵੀ ਮਿਲੇਗਾ ਜਾਂ ਨਹੀਂ ਕੀ ਕਹਿਣਾ ਕਿਸਾਨ ਆਗੂਆਂ ਦਾ ਉਹ ਤੁਹਾਨੂੰ ਦਿਖਾਉਨੇ ਆ ਤੇ ਸਾਨੂੰ ਘਰਾਂ ਦੇ ਵਿੱਚ ਤੁਹਾਡੀ ਪੁਲਿਸ ਆਣ ਕੇ ਜਿਹੜੀ ਆ ਭਗਵੰਤ ਜੀ ਸਰਕਾਰ ਦੀ ਉਹ ਘਰਾਂ 'ਚ ਡਿਟੇਨ ਕਰ ਲੈਂਦੀ ਆ ਤੇ ਅਸੀਂ ਜਿਹੜੀਆਂ ਗੱਲਾਂ ਕਹਿੰਦੇ ਜੇ ਵੀ ਅਸੀਂ ਤੁਹਾਡੇ ਨਾਲ ਲੜਦੇ ਆ ਇਹ ਕਿੱਥੇ ਖੜੀਆਂ ਉਤਰਦੀਆਂ ਆ ਆ ਬੁਲਾ ਦੇ ਆ ਬੈਠੇ ਆ ਸਾਡੇ ਘਰ ਮਲਾਦਿਆਂ ਬੈਠੇ ਆ ਆ ਬੀਬੀਆਂ ਨੇ ਵੀ ਗੱਲ ਕਰਨੀ ਆ ਸਾਡਾ ਸਾਡੇ ਫੜੇ ਗਏ ਸੀ ਕੰਤਾ ਟਾਪ ਕੇ ਬੂਸਰੇ ਲਮਾਰੀਆਂ ਫੋਲੀਆਂ ਉਹ ਕਿ ਫੋਲੀਆਂ ਗਈਆਂ ਸਾਡੀ ਸਰਕਾਰ ਦੇ ਚੇ ਲਾਉਂਦੇ ਐਸਾ ਜੋਦਾ ਵੀ ਮੈਨੂੰ ਕਾਨੂੰਨ ਸਿਖਾਉਣੀ ਆ ਤੂੰ ਮੇਰੇ ਕੋ ਫੂਕਮੇਰ ਦੇ ਨਾਲ ਕੇਐਸਆਈ ਆ ਵਿਕਟਰ ਉਹਨੇ ਕੀ ਆਵਾ ਮੇਰੇ ਘਰ ਨਾ ਤੇ ਕਹਿਣਾ ਫੋਨ ਮੇਰੇ ਕੋ ਫੜਿਆ ਗਿਆ ਫੋਨ ਵੀ ਜਬਤ ਕਰ ਲਿਆ ਇੱਕ ਗੱਲ ਮੰਨ ਲੀ ਜੇ ਸਰਕਾਰ ਦਾ ਸਾਨੂੰ ਕੋਈ ਮੈਸੇਜ ਆ ਕਿ ਸਰਕਾਰ ਦੇ ਚੇ ਲਾਉਂਦੇ ਆ ਟੇਨੇ ਜਾਂਦੇ ਸਾਡੀਆਂ ਲਮਾਰੀਆਂ ਬੋਲ ਕੇ ਗਏ ਅਸਟਾ ਜੀ ਪੀਰ ਵੀ ਟਰਾਲੀਆਂ ਦਾ ਚੋਰੀ ਕੀਤਾ ਹੁਣ ਹੜੀ ਨੱਗੀ ਚੁੱਕਣਾ ਚਾਹੁੰਦੇ ਆ ਅਸੀਂ ਕੋਈ ਸਮਝ ਨਹੀਂ ਆਪਣੇ ਘਰ ਦੀ ਗੱਲ ਕਰਾਂਦੇ ਜੀ ਸਾਡੇ ਘਰ ਦੀ ਹਾਂ ਸਾਡੇ ਆ ਕੇ ਨਹੀਂ ਐਸਾ ਚੋ ਸ਼ਮਸ਼ੇਰ ਸਿੰਘ ਸਾਡੀ ਟਰਾਲੀ ਚੋਰੀ ਹੋਈ ਹੈ ਨਹੀਂ ਟਰਾਲੀ ਨਹੀਂ ਆਪਣੇ ਅਮਰਸਰ ਜ਼ਿਲ੍ਹੇ ਦੀਆਂ ਚਾਰ ਟਰਾਲੀਆਂ ਜੀ ਚੋਰੀ ਹੋਈਆਂ ਅਜੇ ਤੱਕ ਨਹੀਂ ਮਿਲੀਆਂ ਇੱਕ ਜਨਰੇਟਰ ਚੋਰੀ ਹੋਇਆ ਦੋ ਆਪਣੇ ਇੱਥੇ ਦੀਆਂ ਇੱਕ ਸ਼ਹਿਨੇ ਵਾਲੀ ਦੀ ਆ ਚਲੋ ਜੀ ਮੈਂ ਪਸਵਾਲ ਕਰ ਲਾਂ ਜੋ ਮੰਤਰੀ ਸਾਹਿਬ ਸਾਡੀਆਂ ਟਰਾਲੀਆਂ ਸ਼ੰਭੂ ਬਾਟਰ ਤੋਂ ਚੋਰੀ ਹੋਈਆਂ ਜੀ ਦੋ ਤਾਂ ਤੁਹਾਡੇ ਹਲਕੇ ਦੀਆਂ ਹੀ ਆ ਇਹ ਨਾਲ ਕਰਾਂ ਚਾਰਜ ਆ ਕੋਈ ਹੁਣ ਇੱਥੇ ਦੱਸੋ ਨੂੰ ਔਰ ਕੈਮਰਾ ਜੋ ਦੋਆਂ ਟਰਾਲੀਆਂ ਦੀ ਪਰਭਾਈ ਕਰਾਉਂਦੇ ਜੇ ਮੈਂ ਨਵੀਆਂ ਬਣਾ ਦੇ ਸਾੜੇ ਵਾਲੀ ਬਣਾ ਦੋਗੇ ਬਣਵਾ ਦੇਣਾ ਭਰਾ ਸਾੜੇ ਵਾਲੀ ਦੇ ਲੜਕੇ ਦੀ ਹਾਂ ਵਾਦਾ ਕਰਕੇ ਜਾਓ ਪਰ ਫਿਰ ਮੈਨਾਂ ਵਾਦਾ ਕਰੋ ਮੈਨੂੰ ਕੀ ਰਿਆਣਾ ਕਰੋਗੇ ਨਹੀਂ ਮੇਰਿਆਂ ਤਾਂ ਲੋਕਾਂ ਨੇ ਕਿਹਾ ਕੀ ਆਪਾਂ ਇਹ ਤੋਂ ਦਾ ਵੀ ਤੁਹਾਡਾ ਪ੍ਰੋਗਰਾਮ ਚ ਸਟਾਰਟ ਕਰ ਰਹੇ ਆ ਪ੍ਰੋਗਰਾਮ ਨਹੀਂ ਡਿਸਟਰਬ ਤੁਸੀਂ ਪ੍ਰੋਗਰਾਮ ਵਾਲੇ ਬਣਾ ਚਾਰ ਭਰਾਵੇ ਨੂੰ ਮਿਲ ਪਏ ਆ ਆ ਠੀਕ ਆ ਮੇਰਿਆਂ ਨਾਲ ਸੱਫੀ ਇਹਦਾ ਸਵਾਲ ਆ ਇਹ ਸਵਾਲ ਆ ਤੁਹਾਨੂੰ ਭਗਵੰਤ ਮਾਨ ਜੀ ਦਾ ਵੀ ਲੀਡਰਾਂ ਨੂੰ ਸਵਾਲ ਕਰਾਓ ਮੈਨੂੰ ਅਦਾ ਕਰ ਸਕਦੇ ਹੋਕਰੋਗੇ ਤੈਨੂੰ ਸਵਾਲ ਕਰਨ ਦਾ ਮੌਕਾ ਆ ਜਾਏਗਾ ਇਹ ਮੇਰਾ ਵੀ ਸਵਾਲ ਆ ਇੱਕ ਮੇਰਾ ਵੀ ਸਵਾਲ ਆ ਇਹ ਆਪਣੇ ਪਰਿਵਾਰ ਜੇ ਬਾਰੇ ਇੱਕ ਮੇਰਾ ਵੀ ਸਵਾਲ ਆ ਜੀ ਵੀ ਆਪਣੇ ਜਿਹੜੀ ਭਗਵੰਤ ਮਾਨ ਸਰਕਾਰ ਆ ਕੀ ਉਹ ਮੇਰੇ ਨਾਲ ਰਿਹਾ ਕਾਲੇ ਦਰਚ ਪਾ ਰਿਹਾ ਨਹੀਂ ਉਹ ਇਕੱਛਾ ਹੀ ਰਹਿ ਰਿਹਾ ਸਵਾਲ ਦੇ ਦ ਕਰਦੇ ਆ ਭਾਈ ਗੱਲ ਰਹਿ ਪਹਿਲਾਂ ਇਸ ਸਵਾਲ ਦੇ ਕਰਦੇ ਆ ਗਿਆ ਇਹ ਇੱਕ ਸਵਾਲ ਆ ਕੀ ਭਗਵੰਤ ਮਾਨ ਸਰਕਾਰ ਆ ਜਿਹੜੀ ਇਹ ਮੰਨ ਲਓ ਇਹਨੂੰ ਆਪਣੇ ਪੰਜਾਬ ਚ ਕੋਈ ਇਹੋ ਜਿਹਾ ਲੈਗ ਨਹੀਂ ਜਾਪਦਾ ਵੀ ਜਿਹੜੇ ਬਾਹਰ ਦੇ ਚੇਅਰਮੈਨੀਆਂ ਦੂਜੀਆਂ ਸਟੇਟਾਂ ਦੇ ਆਂ ਦੇ ਦਿੰਦੇ ਆ ਕੀ ਗੱਲ ਪੰਜਾਬ ਦੇ ਕੋਈ ਬਿਊਰੋਕ੍ਰੇਟ ਦੇ ਵੱਡਾ ਤੁਹਾਡੇ ਤੇ ਭਰੋਸਾ ਨਹੀਂ ਇਹਨਾਂ ਦੱਸਦਾ ਮੈਂ ਮੰਨਦਾ ਤਰੀਕਾ ਵਹਿਦ ਇਹ ਤੁਹਾਡਾ ਕਿਸਾਨੀ ਨਾਲ ਕੋਈ ਕੁਸ਼ਣ ਨਹੀਂ ਗਾ ਨਹੀਂ ਨਾ ਨਹੀਂ ਕਿਸਾਨ ਦਾ ਹੈਗਾ ਆਪਣੀ ਹੈਗਾ ਪੰਜਾਬ ਦੇ ਨਾਲ ਹੈਗਾ ਨਾ ਪੰਜਾਬ ਦੇ ਨਾਲ ਨਹੀਂ ਸਰਕਾਰ ਨਹੀਂ ਉਹਨਾਂ ਨੂੰ ਭਰੋਸਾ ਸੀ ਆਪਣੀ ਤੁਹਾਡੇ ਨੂੰ ਭਰੋਸਾ ਸਿੰਘ ਪੰਨੂ ਡੀਸੀ ਅਸੀਂ ਕਾਂ ਸਿੰਘ ਪੰਨੂ ਸੀਗਾ ਇੱਥੇ ਡੀਸੀ ਵਧੀਆ ਬੰਦਾ ਵਧੀਆ ਬੰਦਾ ਸੀਗਾ ਠੀਕ ਹੈ ਭਾਵੇਂ ਉਹਦੇ ਨਾਲ ਜੋ ਮਰਜ਼ੀ ਉਹਦੇ ਪਾੜਾ ਜਿਹਾ ਵਾਪਰਿਆ ਠੀਕ ਹੈ ਉਹਦੀਆਂ ਮਤਲਬ ਵੀ ਚੰਗੇ ਕੰਮ ਕਰਦੇ ਇੱਥੇ ਕਿਸਾਨਾਂ ਲਈ ਚੰਗੇ ਕਰ ਚੰਗੇ ਕੰਮ ਕਰਨ ਵਾਲੇ ਨੂੰ ਇਹੋ ਕੁਝ ਮਿਲਦਾ ਹੁੰਦਾ ਅਸੀਂ ਕਹਿੰਦੇ ਆ ਵੀ ਵੇਖੋ ਕੋਈ ਬਿਊਰੋਕਰੇਟ ਨਹੀਂ ਪੰਜਾਬ ਦੇ ਵਿੱਚ ਵੱਡਾ ਅਫਸਰ ਨਹੀਂ ਲੱਗ ਸਕਦਾ ਜਿਹੜੇ ਸਾਡੇ ਪੋਲੀਟੀਸ਼ੀਅਨ ਆ ਇਹ ਵੀ ਬਾਹਰੋਂ ਆਣ ਕੇ ਲੱਗਣ ਸਵਾਲ ਆ ਸੀਗਾ ਉਹ ਜਦੋਂ ਸਾਡੇ ਪੰਜਾਬ ਦੀ ਧਿਰਤੀ ਦਾ ਕੋਈ ਬੰਦਾ ਆਊਗਾ ਤੇ ਪੰਜਾਬ ਦੇ ਹਿੱਤਾਂ ਨੂੰ ਸਾਹਮਣੇ ਰੱਖ ਕੇ ਗੱਲ ਕਰੂਗਾ ਜਿਹੜਾ ਬੰਦਾ ਬਾਹਰੋਂ ਆ ਗਿਆ ਉਹਨੂੰ ਸਾਡੇ ਉਹਨੇ ਸਾਡੇ ਪੰਜਾਬ ਚੋਂ ਫਿਲਾਣਾ ਜੀ ਚਲੋ ਜੇ ਇੱਕ ਦੋ ਬਾਹਰ ਆਵੇ ਗੁੱਸਾ ਛੱਡੋ ਨਹੀਂ ਇਹ ਨਹੀਂ ਇਹ ਕੀ ਕਰਉਣਾ ਗੱਲ ਇਹ ਤਾਂ ਕਹੀ ਰੱਖੇ ਇੱਕ ਮਿੰਟ ਜੀ ਬੇਬੰਦ ਜੀ ਇੱਕ ਗੱਲ ਸੁਣੋ ਇੱਕ ਮਿੰਟ ਮੇਰੀ ਸੁਣੋ ਇੰਨੇ ਪੰਜਾਬ ਦੇ ਤੇ ਬਾਹਰ ਦੋਆ ਤੇ ਕੋਈ ਨਾ ਗੁੱਸਾ ਕਰ ਮੇਰੀ ਗੱਲ ਸੁਣੋ ਹੋਈ ਚਲਾਉਂਦੇ ਆ ਨਾ ਜਿਆਦਾ ਕਰਨਾ ਨਹੀਂ ਲੈਣਾ ਜੇ ਜੀ ਹਾਂ ਤੁਹਾਨੂੰ ਸਵਾਲ ਦਾ ਆਪ ਕਰਦੇ ਆ ਨਹੀਂ ਨਹੀਂ ਬੇਜ ਬੇ ਪਤਾ ਹੈ ਕਿ ਆਪਾਂ ਜਦੋਂ ਵੇਖੋ ਜਦੋਂ ਕਾਲੀ ਦਲ ਦੀ ਸਰਕਾਰ ਹੈ ਨਾ ਮੈਂ 1 ਮਿੰਟ ਲਵਾਂਗਾ 1 ਮਿੰਟ ਕਿਹੜੇ ਕਾਲੀ ਦਲ ਦੀ ਸਰਕਾਰ ਜਦੋਂ ਕਾਲੀ ਦਲ ਦੀ ਆਪਾਂ ਵੀ ਤਾਂ ਦਿੱਲੀ ਜਾ ਕੇ ਕਮੇਟੀ ਬਣਾ ਲਈ ਉਹਦੋਂ ਆਪਾਂ ਸਾਰੇ ਕਹਿੰਦੇ ਆ ਬੱਲੇ ਬੱਲੇ ਆਪਣਾ ਕਾਲੀ ਦਲ ਕਬਜ਼ਾ ਕਰਕੇ ਉਹਦੋਂ ਆਪ ਸਾਰੇ ਪੰਜਾਬੀ ਹਾਂ ਸਰ ਪੰਜਾਬ ਵੱਲੋਂ ਤੇ ਜੇ ਯਾਰ ਉਹਨਾਂ ਦੀ ਸਰਕਾਰ ਇੱਕ ਦੋ ਬਣ ਕੇ ਤੇ ਕਿਹੜੀ ਅਖਰ ਆ ਗਈ ਨਾ ਉਹਨਾਂ ਦੀ ਨਾ ਤੁਹਾਡੀ ਸਰਕਾਰ ਹੈ ਨਾ ਉਹਨਾਂ ਦੀ ਨਾ ਗਾਓ ਤੁਹਾਡੀ ਸਰਕਾਰ ਹੈ ਤੇ ਮਤਲਬ ਸਾਡੀ ਜੇ ਕਦੋਂ ਬਣ ਕੇ ਤੇ ਮਾਰ ਦੇਣਾ ਇਹਨੂੰ ਸੰਭਾਲੋ ਉਹਨੂੰ ਸਰਕਾਰ ਕੋਈ ਵੀ ਆ ਜਾਏ ਜੀ ਅਹੀਂ ਤੇ ਸਰਕਾਰ ਦੇ ਸਾਹਮਣੇ ਮੁੱਦੇ ਪੁੱਟ ਕਰਦੇ ਰਹਿਣਾ ਵੀ ਆ ਚੀਜ਼ਾਂ ਜਿਹੜੀਆਂ ਪੰਜਾਬ ਨੂੰ ਡੈਮੇਜ ਕਰਾਉਂਦੀਆਂ ਨੇ। ਚਲੋ ਚੰਗੀ ਗੱਲ ਸਾਡੇ ਵੀ ਧਿਆਨ ਚ ਆਉਂਦੀਆਂ ਰਹਿਣ। ਇੱਕ ਮਿੰਟ ਰੁਕੋ ਹਾਂ ਕਰ ਲਉ। ਅੱਛਾ ਜੀ ਹੁਣ ਸਵਾਲ ਇਹ ਆ ਵੀ ਜਦੋਂ ਅਸੀਂ ਤੁਹਾਨੂੰ ਹੁਣ ਸਵਾਲ ਪੁੱਛੀਏ ਪਾਣੀ ਪਿਆਦੋ ਕਿ ਸਵਾਲ ਹੀ ਕਰੀ ਜਾਣੀ। ਨਾ ਠੰਡਾ ਪਿਆਦੋ। ਮੇਰਾ ਇਹ ਸਵਾਲ ਹੈ ਵੀ ਜੇ ਤੁਹਾਨੂੰ ਇਹ ਸਵਾਲ ਕਰ ਲਿਆ। ਤੇ ਕੀ ਗੱਲ ਸਵਾਲ ਕੀਤੇ ਆ ਵਿਕਾਸ ਰੁਕੂਗਾ ਸਾਡੀ ਆ ਚੰੜਕਾਲੀ ਸੜਕ ਰੁਕੂਗੀ? ਬਿਲਕੁਲ ਨਹੀਂ ਰੁਕੂ। ਕਿਉਂ ਰੁਕੂਗੀ? ਇਹ ਤਾਂ ਤੁਹਾਡੇ ਸਮਰਥਕ ਸਵੇਰ ਦਾ ਆ ਕੇ ਸਾਡੇ ਨਾਲ ਟਕਰਾਰ ਕਰਦੇ ਆ। ਪੀ ਤੁਸੀਂ ਵਿਰੋਧ ਕਰਦੇ ਜੀ ਨਹੀਂ ਨਹੀਂ ਉਹ ਜਿੰਨਾ ਉਹ ਤੁਹਾਨੂੰ ਸਦਿਆ ਵੀਰ ਜੀ ਉਹ ਵੀ ਤੁਹਾਡੇ ਹੀ ਆ ਮਹਾਰਾਜ ਕੋਈ ਮੇਰੇ ਦੇ ਮੈਂ ਤੁਹਾਡਾ ਨੰਬਰ 2 ਤੁਸੀਂ ਇੱਕ ਮਿੰਟ ਕਰੋ ਉਹ ਵੀ ਆਪਣੇ ਤੁਸੀਂ ਵੀ ਆਪਣੇ ਜਿਹੜਾ ਤੁਹਾਡਾ ਕੋਈ ਕੰਮ ਰੁਕਿਆ ਪਹਿਲਾਂ ਮੈਨੂੰ ਦੱਸੋ ਉਹ ਕਰਈਆ ਮੈਂ ਕਹਿਆ ਜੀ ਇਹ ਸਾਂਝੇ ਕੰਮ ਆ ਤਾਂ ਇੱਕ ਬਰੀਆ ਦਾ ਥੋੜਾ ਲੰਘਣਾ ਚੰਨਣੇ ਵਾਲੀ ਛੜਕ ਲੰਘਣਾ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਦੇਖੋ ਜੀ ਬਹੁਤ ਵਧੀਆ ਗੱਲ ਸਾਹਿਬ ਛੜਕਦਾ ਜਰੂਰ ਕਰੋ ਜਿਹੜਾ ਵਿਕਾਸ ਹੁੰਦਾ ਹੈ ਇਹਨੇ ਵੀ ਚੰਗਾ ਛੜਕਾ ਪੱਕਾ ਹੈ ਨਾ ਚੰਨਣ ਗੈਲੀ ਆਹੀ ਚਲੋ ਆ ਜਿਹੜੀ ਛੜਕਿਆ ਪਿੱਛੇ ਗਲੀ ਇਹਨੂੰ ਨਿਕਲਣਾ ਵੇਖ ਲੈਨੇ ਹਮ ਜੀਠੇ ਨਹੀਂ ਜਾਂਦੀਏ ਲਾ ਗਿਆ ਨਾ ਚਲੋ ਮੈਨੂੰ ਗਾਲਿਆਂ ਦਾ ਮੁੱਦਾ ਹੋ ਜਾਣਾ ਆਪਾਂ ਜਿਹੜੇ ਪਾਏ ਆਪਾਂ ਠੁੱਕੀ ਜਾਣੇ ਤੁਹਾਡਾ ਤੁਹਾਡਾ ਨਿੱਕਰ ਚਲੋ ਜੀ 1 ਮਿੰਟ ਕਰ ਲਉ ਆ ਜਿਹੜੀ ਗਲੀ ਬਣੀ ਹੈ ਇੱਧਰ ਦੀ ਆ ਦੋਨੋਂ ਫਿਸ਼ ਤਿੰਨ ਨੰਬਰ ਉਹਦੇ ਵਿੱਚ 15 ਫੁੱਟ ਬਜਾ ਰਹੀ ਐਂ ਸਰਪੰਚ ਨੂੰ ਰਿਕੁਐਸਟ ਕੀਤੀ ਸੀ ਵੀ ਇੱਥੇ 60 ਐਮਐਮ ਦੀ ਨਾਲਾ 80 ਦੇ ਨਾਲ ਇੱਥੇ ਲੱਗਣੀਆਂ ਟਰਾਲੀਆਂ ਹਾਂ ਵਧੀਆ ਆਂਦਾ ਵੀ ਨਹੀਂ ਉੱਤੋਂ ਪਾਸੇ ਇਹ ਹੋ ਰਹੀ ਆ ਤੇ ਪ੍ਰਚਾਰ ਕਰ ਦਿੱਤਾ ਗਿਆ ਵੀ ਇਹ ਬਾਜ਼ਾਰ ਰੋਕਦੇ ਅਸੀਂ ਪਰ ਪਛਾੜ ਗਏ ਚਲੋ ਕਿਉਂ ਫਿਰ ਰੁਕਣਾ ਜੋ ਲੱਗਦਾ ਲੱਗ ਜੇ ਆ ਕੇ ਹੁਣ ਆਰਗਨੋਡ ਜਾ ਕੇ ਚੈੱਕ ਕਰ ਲੋ ਸਾਰੀ ਟਾਇਲ ਟੁੱਟ ਗਈ ਆ ਟੁੱਟ ਗਈ ਇੱਕ ਸਰਪੰਚੀ ਦਾ ਕੱਢੇ ਘੱਮਸੋ ਕਮ ਨਹੀਂ ਇਹ 5 ਜਨਵਰੀ ਹਾਂਜੀ 5 ਜਨਵਰੀ ਆ ਹੋਏ ਨੇ ਆਜੇ ਹੋਣ ਲੱਗੀਆਂ 5 ਮਹੀਨੇ ਹੋ ਗਏ ਤੋਂ ਬਾਅਦ ਹਾਂਜੀ ਇਹਦੇ ਬੰਤ ਤੋਂ ਬਾਅਦ ਇਹ ਨਹੀਂ ਲਾਈਆਂ 4 ਮਹੀਨੇ ਹੋਏ ਇਹ ਜਾਂਦੇ ਵੀ ਗਰਾੜ ਕੋਈ ਪਾਉਂਦੀ ਹੈ گورਮੈਂਟ ਜਾਂ ਨਹੀਂ ਪਾਉਂਦੀ ਸੈਕਟਰੀ ਪੁੱਛੋ ਕਿੱਥੇ ਆ ਪੰਚਾਇਤ ਸੈਕਟਰੀ ਆ ਗਿਆ ਹੁਣ ਗਰਾਊਂਡ ਵੇਖ ਲਓ ਚੈੱਕ ਕਰ ਲਓ ਜੇ ਸਾਨੂੰ ਲੱਗਦਾ ਤਾਂ ਇੱਕ ਸਰਪੰਚੀ ਦਾ ਕੱਢੇ ਘੱਮਸੋ ਕਮ ਮਨਜੋਦ ਮਨਜੋਦ ਨੂੰ ਬੁਲਾਓ ਇੱਕ ਬੇੜਾ ਕੀ ਹੋਇਆ ਜੀ ਉਹਨਾਂ ਦੇ ਕੋਲ ਪਾਸ ਹੋ ਜਾਂਦੇਗਾ 60mm 80mm ਨਹੀਂ ਪਰ 15 ਫੁੱਟ ਦਾ 50 ਕਿਉਂ ਲਾਉਂਦੇ ਨੇ ਲੱਕੜ ਜੀ ਗਿੱਲ ਸਾਹਿਬ ਪ੍ਰੋਬਲਮ ਇਹ ਹੈਗੀ ਨਾ ਕਿ ਉਹਨਾਂ ਟੁੱਟ ਗਈਆਂ ਤੇ ਆਪਾਂ ਨੂੰ ਫਾਇਦਾ ਕੀ ਹੋਇਆ ਉਹ ਤਾਂ ਨੁਕਸਾਨ ਹੋ ਗਿਆ ਆਪਣਾ ਚਲੋ ਮੰਨ ਲਓ ਤਰੇਕਾ ਜੀ ਤੇ ਤੁਸੀਂ ਗਰਾਜ ਵਿੱਚ ਪਾ ਦਿਓ ਸਾਢੇ 3 ਸਾਲ ਹੋ ਗਏ ਕਿੰਨੀਆਂ ਗਰਾਂਟੀਆਂ ਮਾਈਆਂ ਗੌਰਮੈਂਟ ਨੇ